ਹੋ ਅੱਜ ਨਾ ਹੇਠਾਂ ਨੀਲਾ ਘੋੜਾ,
ਉਹ ਪੈਰਾਂ ਦੇ ਵਿੱਚ ਹੈ ਨਹੀਂ ਜੋੜਾ।
ਅੱਜ ਨਾ ਹੇਠਾਂ ਨੀਲਾ ਘੋੜਾ,
ਉਹ ਪੈਰਾਂ ਦੇ ਵਿੱਚ ਹੈ ਨਹੀਂ ਜੋੜਾ।
ਤਿੱਖੇ ਕੰਡਿਆਂ ਪਰ ਪਾੜ ਤੇ, ਤਿੱਖੇ ਕੰਡਿਆਂ ਪਰ ਪਾੜ ਤੇ, ਹੋ ਬਾਜਾਂ ਵਾਲੇ ਮਾਹੀ ਦੇ।
ਉਹ ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਮੈਂ ਸਦਕੇ ਜਾਵਾਂ ਰਾਹੀ ਦੇ।
ਜਦੋਂ ਨੀਂਦ ਨੇ ਘੇਰਾ ਪਾਇਆ,
ਉਹ ਭੁੰਜੇ ਹੀ ਫਿਰ ਆਸਣ ਲਾਇਆ।
ਜਦੋਂ ਨੀਂਦ ਨੇ ਘੇਰਾ ਪਾਇਆ,
ਜੀ ਭੁੰਜੇ ਹੀ ਫਿਰ ਆਸਣ ਲਾਇਆ।
ਹੋ ਕਹਿੰਦਾ ਨਰਮ ਗਦੈਲੇ ਰੱਬਾ, ਕਹਿੰਦਾ ਨਰਮ ਗਦੈਲੇ ਰੱਬਾ, ਓਏ ਅੱਜ ਨੀ ਮੈਨੂੰ ਚਾਹੀਦੇ।
ਉਹ ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਹਾਂ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਉਹ ਸਦਕੇ ਜਾਵਾਂ ਰਾਹੀ ਦੇ।
ਹੋ ਬਿਪਤਾ ਨੂੰ ਵੀ ਬਿਪਤਾ ਪੈ ਗਈ,
ਉਹ ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਬਿਪਤਾ ਨੂੰ ਵੀ ਬਿਪਤਾ ਪੈ ਗਈ,
ਉਹ ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਸ਼ਮਲੇ।